ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਅੱਜ aman arora ਨੇ ਜਿਹੜੇ punjab ਦੇ ਵਿੱਚ ਜਿਮਨੀ ਚੋਣਾਂ ਦੀ ਵੱਡੀ ਜਿੱਤ ਤੋਂ ਬਾਅਦ ਅੱਜ ਉਰੇ ਯਾਤਰਾ ਕਰਨ ਆਏ ਨੇ। ਉੱਥੇ ਹੀ ਗੱਲ ਕਰੀਏ punjab ਦੇ ਵਿੱਚ ਸਭ ਤੋਂ ਮਸ਼ਹੂਰ patiala ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਇੱਥੇ ਭਾਰੀ ਇਕੱਠ ਹੈ ਵਰਕਰਾਂ ਦਾ। ਸ਼ਾਰਟਸ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਕੀ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਗੱਲਬਾਤ ਕਰਦੇ ਹਾਂ ਵਰਕਰਾਂ ਦੇ ਨਾਲ। ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਅੱਜ ਤੁਸੀਂ ਆਪਦੀਆਂ ਅੱਖਾਂ ਨਾਲ, ਤੁਹਾਡੇ ਕੈਮਰੇ ਦੀਆਂ ਅੱਖਾਂ ਅੱਜ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਅੱਜ patiala ਦੇ ਵਲੰਟੀਅਰਸ ਦਾ ਜੋਸ਼ ਸ਼੍ਰੀ aman arora ਜੀ ਦੇ welcome ਲਈ ਅੱਜ ਇੱਥੇ ਕਾਲੀ ਮਾਤਾ ਮੰਦਿਰ ਦੇ ਇਕੱਠੇ ਹੋਇਆ ਹੋਇਆ। ਔਰ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬੜੇ ਹੀ ਪੜ੍ਹੇ ਲਿਖੇ ਨੌਜਵਾਨ, ਐਨਰਜੈਟਿਕ, ਤਜਰਬੇਕਾਰ ਮੈਂ ਸਮਝਦਾ aman arora ਜੀ ਨੂੰ punjab aam aadmi party ਦਾ ਪ੍ਰਧਾਨ ਬਣਾ ਕੇ punjab ਦੇ ਲੋਕਾਂ ਦੀ ਸੇਵਾ 'ਚ ਭੇਜਿਆ। ਔਰ ਨਾਲ ਹੀ ਸ਼ੈਰੀ ਕਲਸੀ ਜੀ, ਉਹ ਵੀ ਇੱਕ ਯੰਗਸਟਰ ਤਜਰਬੇਕਾਰ ਸਾਡੇ MLA, ਤੇ ਮੈਂ ਸਮਝਦਾ ਉਹਨਾਂ ਨੂੰ ਵਰਕਿੰਗ ਕਮੇਟੀ ਦਾ ਪ੍ਰਧਾਨ ਬਣਾਇਆ। ਔਰ ਅੱਜ ਇੱਥੋਂ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਜਿਹੜਾ ਦਰਬਾਰ ਸਾਹਿਬ ਜਾ ਕੇ ਸ਼ੁਕਰਾਨਾ ਯਾਤਰਾ ਖਤਮ ਕਰਨੀ ਹੈ, ਉਹਦੇ 'ਚ ਜਿੱਥੇ punjab ਦੇ ਲੋਕਾਂ ਦਾ ਪਿਆਰ ਮਿਲ ਰਿਹਾ, ਉੱਥੇ ਮੈਂ ਸਮਝਦਾ ਅੱਜ ਵਲੰਟੀਅਰਸ ਜਿਹੜੇ aam aadmi party ਦੇ, ਉਹਨਾਂ 'ਚ ਬੜੀ ਖੁਸ਼ੀ ਤੇ ਇੱਕ ਅਲੱਗ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ ਵੀ ਇੱਕ ਨੌਜਵਾਨ ਬੰਦਾ ਜਿਹੜਾ ਅੱਜ ਕਿਤੇ ਨਾ ਕਿਤੇ ਵਲੰਟੀਅਰਸ ਨੂੰ ਕਿਤੇ ਨਾ ਕਿਤੇ ਲੱਗਦਾ ਹੁੰਦਾ ਸੀਗਾ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਦੀ ਸੁਣਵਾਈ ਸ਼ੁਰੂ ਹੋ ਗਈ।
ਸੋ ਇੱਕ ਪਾਸੇ ਜਿਵੇਂ ਦੇਖੀਏ ਕਿ ਹਿੰਦੂ ਚਿਹਰੇ ਨੂੰ ਅੱਗੇ ਕੀਤਾ ਇਸ ਵਾਰ, ਸੋ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਦੇ ਨਾਲ ਹਿੰਦੂ ਵੋਟਰਾਂ ਦੀ ਵੀ ਤਾਦਾਦ ਵਧਣ ਦੇ ਚਾਂਸਸ ਨੇ?
ਮੈਂ ਤਾਂ ਵੋਟਾਂ ਵਾਟਾਂ ਦਾ ਤਾਂ ਨਹੀਂ ਮੈਨੂੰ ਬਾਹਲਾ ਪਤਾ ਹੈਗਾ ਜੀ, ਪਰ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ punjab 'ਚ ਇੱਕ ਹਿੰਦੂ ਸਿੱਖ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਜੋ ਸਰਦਾਰ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ ਦਾ ਰੰਗਲਾ punjab ਬਣਾਉਣ ਦਾ ਸੀਗਾ ਸੁਪਨਾ, ਉਹ ਇੱਕ ਕੰਬੀਨੇਸ਼ਨ ਬਹੁਤ ਵਧੀਆ ਬਣ ਗਿਆ। ਜਿੱਥੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੇ, ਉੱਥੇ aman arora ਜੀ ਪਾਰਟੀ ਦੀ ਕਮਾਨ ਮਿਲੀ ਆ ਉਹਨਾਂ ਨੂੰ ਪ੍ਰਧਾਨਗੀ ਦੀ, ਤੇ ਰਲ ਮਿਲ ਕੇ ਇੱਕ ਬਹੁਤ ਵਧੀਆ ਮੈਸੇਜ ਵੀ ਜਿੱਥੇ punjab 'ਚ ਗਿਆ, ਵਲੰਟੀਅਰ 'ਚ ਗਿਆ, ਲੋਕਾਂ 'ਚ ਗਿਆ। ਔਰ ਜਿਹੜੀਆਂ ਚਾਰ ਵਿਧਾਨ ਸਭਾ ਜਿੱਤੇ ਆ, ਇਹਦੇ 'ਚ ਕਲੀਅਰ ਕੱਟ ਫਤਵਾ punjab ਦੇ ਲੋਕਾਂ ਨੇ aam aadmi party ਨੂੰ। ਤਾਂ ਮੈਂ ਚਾਰੋਂ ਜਿੱਤੀਆਂ ਤਾਂ ਕਹਿ ਰਿਹਾ, ਬਰਨਾਲਾ ਸੀਟ ਵੀ ਹਾਰੀ ਨਹੀਂ ਮੰਨਦੇ, ਉਹ ਖੁਸ਼ ਹੋਈ ਜਾਂਦੇ ਨੇ ਅਸੀਂ aam aadmi party ਦਾ ਗੜ੍ਹ ਤੋੜਤਾ, ਇਹ ਤੋੜਤਾ। ਸਿਰਫ 1100 ਵੋਟਾਂ ਚਾਹੀਦੀਆਂ ਸੀਗੀਆਂ ਬਰਨਾਲੇ 'ਚ, ਅਸੀਂ ਹਾਰ ਨਹੀਂ ਮੰਨਦੇ ਇਸ ਗੱਲ ਨੂੰ। ਔਰ ਤੁਸੀਂ ਪਹਿਲੀ ਵਾਰ ਮੇਰੇ ਖਿਆਲ ਜਦ ਦੇ ਪੱਤਰਕਾਰੀ ਕਰਦੇ ਹੋਣਗੇ ਦੇਖਣ ਨੂੰ ਮਿਲਿਆ ਹੋਊਗਾ, ਬੜੀਆਂ ਬਾਈ ਇਲੈਕਸ਼ਨਾਂ ਦੇਖ ਲਈਆਂ ਹੋਣੀਆਂ ਤੁਸੀਂ, ਚਾਹੇ ਜਲੰਧਰ ਬਾਈ ਇਲੈਕਸ਼ਨ ਦੀ ਗੱਲ ਕਰ ਲਓ, ਚਾਹੇ ਆਹ ਚਾਰ ਬਾਈ ਇਲੈਕਸ਼ਨ, ਕਿਸੇ ਦੇ ਇੱਕ ਥੱਪੜ ਤੱਕ ਨਹੀਂ ਵੱਜਿਆ, ਕੋਈ ਧੱਕਾ ਨਹੀਂ ਕੀਤਾ ਗਿਆ ਜੋ ਸਰਕਾਰਾਂ ਕਰਦੀਆਂ ਹੁੰਦੀਆਂ ਪੁਰਾਣੇ ਸਮਿਆਂ 'ਚ। ਸੋ ਮੈਂ ਸਮਝਦਾ ਆਪਦੇ ਆਪ 'ਚ ਹੀ ਅੱਜ ਭਗਵੰਤ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਦੀਆਂ ਜਿੰਨੀਆਂ ਗਰੰਟੀਆਂ ਸੀਗੀਆਂ, punjab ਦੇ ਲੋਕਾਂ ਨੇ ਉਹਨਾਂ ਦੇ ਹੱਕ 'ਚ ਵਰਤਾ ਦਿੱਤਾ।
ਮਾਫ ਕਰਨਾ ਤੁਹਾਨੂੰ ਵਿੱਚ ਟੋਕ ਰਿਹਾ, ਪਰ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜਾ ਹੋਇਆ ਸੀ ਜਦੋਂ ਮਨਪ੍ਰੀਤ ਬਾਦਲ ਨੇ ਲੱਡੂ ਵੰਡੇ ਨੇ, ਕਾਫੀ ਜ਼ਿਆਦਾ ਉਹ ਵੀਡੀਓ ਵਾਇਰਲ ਹੋਈ ਹੈ ਰਾਜਾ ਵੜਿੰਗ ਦੀ ਹਾਰ ਤੋਂ ਬਾਅਦ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਆਪ ਦਾ ਜਿਹੜਾ ਝੱਗਾ ਉਹ ਚੁੱਕਿਆ ਗਿਆ ਤੇ ਦੂਜੇ ਪਾਸੇ ਲੱਡੂ ਵੰਡੇ ਜਾ ਰਹੇ ਨੇ?
ਤੇ ਮਨਪ੍ਰੀਤ ਬਾਦਲ ਜੀ ਜਿਮਨੀ ਚੋਣ ਜਿੱਤੇ ਸੀਗੇ ਸਰਕਾਰ ਦੇ ਖਿਲਾਫ, ਉੱਤੇ ਸਿਰਫ 7-8 ਹਜ਼ਾਰ ਵੋਟ ਲੈ ਕੇ ਲੱਡੂ ਵੰਡਣੇ ਮੈਂ ਸਮਝਦਾ ਕੋਈ ਸ਼ੋਭਾ ਨਹੀਂ ਦਿੰਦੀ। ਮੈਂ ਤਾਂ ਉਹਨਾਂ ਦਾ ਇੱਕ ਵੀਡੀਓ ਵੀ ਲਾਈਵ ਦੇਖਿਆ ਸੀਗਾ, ਜਿਹੜਾ ਉਹਨਾਂ ਨੇ ਲੋਕਾਂ ਨੂੰ ਤੇ ਖਾਸ ਕਰਕੇ ਰਾਜੇ ਦੇ ਖਿਲਾਫ ਪਾਇਆ ਸੀਗਾ ਵੀ ਆਪਾਂ ਜਦ ਲੋਕਾਂ ਨੂੰ ਸੰਬੋਧਨ ਕਰ ਰਹੇ ਹੋਈਏ ਤਾਂ ਹੱਥ ਜੁੜੇ ਹੋਣੇ ਚਾਹੀਦੇ, ਨਿਮਰਤਾ ਹੋਣੀ ਚਾਹੀਦੀ ਹੈ। ਤੇ ਉਹ ਆਪਦੇ ਬਾਗ 'ਚ, ਕਿੰਨੂ ਵਾਲੇ ਬਾਗ 'ਚ ਕੁਰਸੀ ਤੇ ਬਹਿ ਕੇ ਐਨ ਲੱਤ ਤੇ ਲੱਤ ਰੱਖ ਕੇ ਜੁੱਤੀ ਪੰਜਾਬ ਦੇ ਲੋਕਾਂ ਨੂੰ ਕਰ ਰਹੇ। ਸੋ ਮੈਂ ਸਮਝਦਾ ਕੋਈ ਬਾਹਲੀ ਵਧੀਆ ਗੱਲ ਨਹੀਂ, ਜਿਨ੍ਹਾਂ ਦਾ ਇੰਨਾ ਤਜਰਬਾ ਹੋਵੇ ਜ਼ਿੰਦਗੀ 'ਚ ਔਰ ਇੰਨਾ ਵੱਡੇ ਵੱਡੇ ਅਹੁਦਿਆਂ ਤੇ ਰਹੇ ਹੋਣ, ਤਾਂ ਉਹਨਾਂ ਨੂੰ ਕਮ ਸੇ ਕਮ ਜੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਆਉਣਾ ਤਾਂ ਇੱਕ ਤਹਿਜੀਬ, ਇੱਕ ਲਹਿਜੇ 'ਚ ਰਹਿਣਾ ਚਾਹੀਦਾ। ਕੋਈ ਬਾਹਲੀ ਵਧੀਆ ਗੱਲ ਨਹੀਂ ਮੈਂ ਸਮਝਦਾ।
ਸੋ ਉੱਥੇ ਹੀ ਤੁਹਾਨੂੰ ਕੁਝ ਤਸਵੀਰਾਂ ਇੱਧਰ ਦੀਆਂ ਵੀ ਦਿਖਾ ਦਈਏ ਕਿ ਕੀ ਮਾਹੌਲ ਬਣਿਆ ਹੋਇਆ ਇਸ ਵੇਲੇ ਕਾਲੀ ਮਾਤਾ ਮੰਦਿਰ patiala ਦੇ ਬਾਹਰ ਦਾ। ਤੇ ਉੱਥੇ ਹੀ ਹੋਰ ਵੀ ਕਈ ਸੀਨੀਅਰ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਤੁਹਾਨੂੰ ਅੱਗੇ ਤੋਂ ਅੱਗੇ ਅਸੀਂ ਦਿਖਾਉਂਦੇ ਰਵਾਂਗੇ।
ਅੱਜ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਇੱਕ ਸ਼ੁਕਰਾਨਾ ਯਾਤਰਾ ਅਸੀਂ ਕੱਢ ਰਹੇ ਹਾਂ। ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਔਰ ਰਾਮ ਤੀਰਥ ਜੀ ਅੰਮ੍ਰਿਤਸਰ ਜਾਵਾਂਗੇ। ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ, ਪੰਜਾਬ ਦੇ ਲੋਕਾਂ ਦਾ ਸ਼ੁਕਰਾਨਾ ਕਰਾਂਗੇ ਔਰ ਪਾਰਟੀ ਦੀ ਲੀਡਰਸ਼ਿਪ ਦਾ ਸ਼ੁਕਰਾਨਾ ਕਰਾਂਗੇ, ਜਿਨ੍ਹਾਂ ਨੇ ਮੈਨੂੰ ਔਰ ਮੇਰੇ ਵੀਰ ਸ਼ੈਰੀ ਕਲਸੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਪੰਜਾਬ ਦੇ ਲੋਕਾਂ ਦਾ ਸ਼ੁਕਰਾਨਾ ਕਰਾਂਗੇ ਕਿ ਉਹਨਾਂ ਨੇ ਬਹੁਤ ਵੱਡਾ ਫਤਵਾ ਇਹਨਾਂ ਬਾਈ ਇਲੈਕਸ਼ਨ ਦੇ ਤਿੰਨ ਸੀਟਾਂ ਜਿਤਾ ਕੇ ਦਿੱਤਾ ਹੈ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਅਸੀਂ ਆਪਣੀ ਇਹ ਜ਼ਿੰਮੇਵਾਰੀ ਪੂਰੀ ਬਾਖੂਬੀ, ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਨਿਭਾ ਸਕੀਏ ਔਰ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ।
ਚੋਣਾਂ ਵੀ ਆਉਣ ਵਾਲੀ ਹੈ, ਚੈਲੰਜ ਰਹੇਗਾ, ਕੀ ਕਹੋਗੇ?
ਜਦੋਂ ਪੂਰੀ ਇਮਾਨਦਾਰੀ ਦੇ ਨਾਲ ਪਰਮਪਿਤਾ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਸਾਰੇ ਸਾਥੀਆਂ ਨਾਲ ਲੈ ਕੇ ਚੱਲਦੇ ਹੋ ਤੇ ਚੈਲੰਜਸ ਨੂੰ ਓਪਰਚੁਨਿਟੀਜ਼ ਦੇ ਵਿੱਚ ਕਨਵਰਟ ਕਰਕੇ ਹੀ ਕਾਮਯਾਬੀ ਨਿਕਲਦੀ ਹੈ।
ਕੀ ਕਹਿਣਾ ਚਾਹੋਗੇ? ਬਸ ਕਰੋ ਯਾਰ, ਗੱਲ ਠੀਕ ਹੈ।